ਦਿਖਾਵਾਂ, ਉੱਥੋਂ ਨਾ ਨਦੀ ਚੋਂ ਪਾਣੀ ਕੱਢਿਆ ਜਾਂਦਾ ਸੀਗਾ, ਉਹ ਲੱਕੜ ਦਾ ਬਣਿਆ ਹਲਟ ਵਾਂਗੂ ਜਿਵੇਂ ਸਕੀਮ ਲਾਈ ਗਈ ਸੀ। ਉਹ ਨਦੀ ਆ ਪਰਲੇ ਪਾਸੇ, ਉਹ ਪਾਣੀ ਦਿਸ ਜੂਗਾ ਤੁਹਾਨੂੰ ਚਿੱਟਾ ਚਿੱਟਾ ਜਿਹਾ, ਹੁਣ ਤਾਂ ਬਰਫ਼ ਕਰਕੇ ਜੰਮਿਆ ਹੋਇਆ ਵੀ। ਉਹਨੂੰ ਨਾ ਘੁੰਮਦਾ ਜਾਂਦਾ ਸੀ, ਰਾਊਂਡ ਰਾਊਂਡ ਘੁੰਮਦਾ ਜਾਂਦਾ ਸੀ ਤੇ ਪਾਣੀ ਕੱਢਦੇ ਜਾਂਦੇ ਸੀਗੇ। ਮਤਲਬ ਇੱਕ ਕਹਿ ਸਕਦੇ ਹਾਂ ਕਿ ਪਾਣੀ ਨੂੰ ਕੱਢਣ ਦਾ ਤਰੀਕਾ ਸੀ ਉੱਥੋਂ। ਫਿਰ ਇਹ ਜਿੱਥੇ ਯਹੂਦੀਆਂ ਦੀਆਂ ਝੌਂਪੜੀਆਂ ਹੁੰਦੀਆਂ ਸੀ, ਘਰ ਹੁੰਦੇ ਸੀ, ਉਸ ਪਾਸੇ ਲੈ ਚੱਲੇ ਹਾਂ। ਆਜੋ ਵੀਰੇ, ਆਪਾਂ ਚੱਲੀਏ ਇੱਧਰ, ਦਿਖਾ ਦਿਆਂ। ਛੋਟੇ ਛੋਟੇ ਘਰ ਬਣੇ ਹੋਏ ਸੀਗੇ ਜਿਹੜੇ ਜਰਮਨ ਤੋਂ ਆਏ ਸੀ ਤੇ 1860 ਦੇ ਵਿੱਚ, ਤੇ 5, 7, 6 ਪੀੜ੍ਹੀਆਂ ਨੇ ਇਹ ਵਿਕਸਿਤ ਕੀਤਾ ਸੀ ਏਰੀਆ, ਕਿਉਂਕਿ ਉਹ ਅੰਦਰਲੇ ਪਾਸੋਂ ਨਾ ਫੂਡ ਉਸ ਹਿਸਾਬ ਤੇ ਪਾਈ ਜਾਂਦੇ ਸੀਗੇ, ਫੱਟਾ ਉਸ ਹਿਸਾਬ ਤੇ ਡਿੱਗੀ ਜਾਂਦੇ ਸੀ, ਓਨਾ ਓਨਾ ਹੀ ਖਾਂਦੇ ਸੀਗੇ। ਮਤਲਬ ਇੱਕ ਤਕਨੀਕ ਸੀ ਉਹਨਾਂ ਦੀ ਵੀ ਅੰਦਰਲੇ ਪਾਸੋਂ ਜਿੰਨਾ ਕੁ ਬਾਹਰ ਆਵੇ, ਉਹ ਇੱਥੋਂ ਚੁੰਝਾਂ ਨਾਲ ਕੱਢ ਕੱਢ ਕੇ ਖਾ ਸਕਦੇ ਹੁੰਦੇ ਸੀ। ਇਹ ਤਕਨੀਕ ਸੀਗੀ। ਆਹ ਪਾਣੀ ਢੋਣ ਲਈ ਵਰਤਿਆ ਜਾਂਦਾ ਸੀ। ਆਹ ਲੱਕੜ ਆ, ਇਹਨੂੰ ਮੋਢੇ ਤੇ ਧਰ ਲੈਂਦੇ ਸੀ ਤੇ ਆਹ ਬਾਲਟੀਆਂ ਨੇ, ਇਹਨਾਂ ਬਾਲਟੀਆਂ ਦੇ ਨਾਲ ਪਾਣੀ ਢੋਂਦੇ ਹੁੰਦੇ ਸੀਗੇ। ਆਹ ਤੁਹਾਨੂੰ ਦਿਸ ਜਾਣਗੀਆਂ। ਤੇ ਇਹ ਸਾਰਾ ਪਾਣੀ ਦੂਰੋਂ ਢੋਇਆ ਜਾਂਦਾ ਸੀ ਉਦੋਂ ਤੇ ਆਟਾ ਪੀਸਿਆ ਜਾਂਦਾ ਸੀਗਾ। ਆਹ ਦੇਖ ਸਕਦੇ ਹੋ ਉਸ ਸਮੇਂ ਦੀਆਂ ਚੱਕੀਆਂ ਨੇ ਇੱਥੇ, ਮਤਲਬ ਜੋ ਅਨਾਜ ਸੀ ਉਹਨੂੰ ਪੀਸਿਆ ਜਾਂਦਾ ਸੀਗਾ। ਆਹ ਸਾਰੀਆਂ ਚੱਕੀਆਂ ਤੁਹਾਨੂੰ ਦਿਸ ਜਾਣਗੀਆਂ। ਪਹਿਲੇ ਜ਼ਮਾਨੇ 'ਚ ਨਾ ਇਸ ਤਰੀਕੇ ਨਾਲ ਅੱਗ ਬਾਲ ਕੇ ਘਰਾਂ ਨੂੰ ਨਿੱਘਾ ਕੀਤਾ ਜਾਂਦਾ ਸੀਗਾ ਕੈਨੇਡਾ ਦੇ ਵਿੱਚ ਵੀ। ਆਪਣੇ ਤਾਂ ਹੁਣ ਵੀ ਇਹੀ ਰਵਾਇਤ ਜਾਰੀ ਆ, ਪਰ ਉਦੋਂ ਇਸ ਤਰੀਕੇ ਨਾਲ ਸੀ। ਇੱਥੇ ਉਦੋਂ ਡਾਕਟਰ ਦਾ ਘਰ ਵੀ ਇਹੀ ਸੀ, ਡਾਕਟਰ ਦਾ ਹਸਪੀਟਲ ਵੀ ਨਿੱਕਾ ਜਿਹਾ ਇਹੀ ਸੀਗਾ। ਇਹ ਕਿਚਨ ਸੀ ਡਾਕਟਰ ਦੀ, ਤਾਂ ਇਹੋ ਜਿਹਾ ਫੂਡ ਵਗੈਰਾ ਉਹ ਖਾਂਦੇ ਸੀਗੇ। ਹੁਣ ਆਹ ਦੇਖ, ਉਹ ਸਾਹਮਣੇ ਘੋੜਿਆਂ ਵਾਲਾ ਏਰੀਆ ਆ ਗਿਆ, ਸਾਨੂੰ ਦੂਰ ਤੱਕ ਘੋੜੇ ਨਜ਼ਰ ਆ ਜਾਣਗੇ। ਆਹ ਦੇਖ ਸਕਦੇ ਹੋ ਕਿੱਡੇ ਖੂਬਸੂਰਤ ਆ। ਦੇਖਿਓ ਕਿ ਨਾ ਮਾਹੌਲ ਦੇਖੋ ਕਿੱਡਾ ਸ਼ਾਨਦਾਰ ਤੁਹਾਨੂੰ ਦੂਰ ਤੱਕ ਨਜ਼ਰ ਆਊਗਾ। ਇਹ 1800 ਕੁਛ ਦੇ ਤਕਰੀਬਨ 1837 ਦੇ ਨੇੜੇ ਤੇੜੇ ਦੀ ਲੱਕੜ ਦੀ ਫਾਇਰ ਬ੍ਰਿਗੇਡ ਦੀ ਕਾਰ ਲਾ ਲਓ ਇਹਨੂੰ, ਸਾਰੀ ਲੱਕੜ ਦੀ ਬਣੀ। ਜਦੋਂ ਕਿਤੇ ਅੱਗ ਲੱਗ ਜਾਂਦੀ ਸੀ ਤਾਂ ਇਹਨੂੰ ਵਰਤਿਆ ਜਾਂਦਾ ਸੀਗਾ। ਇਹ ਬਣਾਈ ਕਿਹਨੇ ਸੀਗੀ? 18ਵੀਂ ਸਦੀ ਦੇ ਬਣੇ ਹੋਏ ਪਿੰਡ 'ਚ ਲੈ ਕੇ ਆ ਗਿਆ। ਅੰਗਰੇਜ਼ਾਂ ਦਾ ਪਿੰਡ ਆ black creak village Toronto ਦੇ ਵਿੱਚ। ਇਸ ਵਕਤ ਕੈਨੇਡਾ ਦੇ ਟੂਰ ਤੇ ਆ। ਆਜੋ, ਸਾਰਾ ਪੁਰਾਣਾ ਹੀ ਬਣਿਆ ਹੋਇਆ ਬਲੈਕ ਪੁਰਾਣਾ ਪਿੰਡ ਆ ਤੇ ਬਹੁਤ ਸਾਰੀਆਂ ਇਮਾਰਤਾਂ ਪੁਰਾਣੀਆਂ ਹੀ ਨਜ਼ਰ ਆ ਜਾਣਗੀਆਂ। ਆਹ ਦੇਖ ਸਕਦੇ ਹੋ ਸਟਾਰਟਿੰਗ ਇੱਥੋਂ ਹੋ ਗਈ ਆ। ਲੱਕੜ ਦਾ ਕੰਮ ਬਹੁਤ ਹੋਇਆ ਵਾ, ਪੁਰਾਣੀਆਂ ਇਮਾਰਤਾਂ ਦੂਰ ਤੱਕ ਨਜ਼ਰ ਆਉਣਗੀਆਂ ਵੀ ਕਿਸ ਤਰੀਕੇ ਦਾ ਉਹਨਾਂ ਦਾ ਸੀਗਾ ਘਰ-ਬਾਰ। ਇੱਥੇ ਲੈ ਕੇ ਕੌਣ ਆਇਆ, ਮੈਂ ਮੋਟਾ ਜਿਹਾ ਦੱਸ ਦਿਆਂ, ਬਾਈ ਕੁਲਜੀਤ। ਦਿਖਾ ਦੀਂ ਵੀਰੇ, ਸਤਿ ਸ੍ਰੀ ਅਕਾਲ, ਧੰਨਵਾਦ ਭਰਾ ਤੁਹਾਡਾ। ਤੇ ਵੀਰਾ ਇੱਥੇ ਲੈ ਕੇ ਆਇਆ ਵਾ, ਹਰਪ੍ਰੀਤ ਵੀਰਾ ਕੈਮਰੇ ਤੇ ਆ। ਆਜੋ ਚੱਲ ਗਏ, ਆਜੋ ਦੇਖਦੇ ਤੁਰੇ ਜਾਂਦੇ ਆ ਪੁਰਾਣੀਆਂ ਇਮਾਰਤਾਂ ਵੀ heritage ਕਿਸ ਤਰੀਕੇ ਦੀ ਇਹਨਾਂ ਦੀਆਂ ਪੁਰਾਣੀਆਂ ਇਮਾਰਤਾਂ ਸੀਗੀਆਂ। ਤੇ ਟਿਕਟ ਆ ਇਹਦੀ ਕਿੰਨੇ ਡਾਲਰ ਹੈ ਟਿਕਟ ਦੀ?
27 ਕੁ ਡਾਲਰ।
$27 ਇੱਕ ਬੰਦੇ ਦੇ ਆ। ਤੇ ਲਾ ਲਓ ਹਿਸਾਬ ਵੀ ਇਹ ਪੁਰਾਣੇ ਘਰ ਦਿਖਾ ਕੇ ਕਮਾਈ ਕਰ ਰਹੇ ਤੇ ਆਪਣੇ ਇੰਡੀਆ 'ਚ ਇਹੋ ਜਿਹੀਆਂ ਬੇਸ਼ੁਮਾਰ ਨੇ, ਪਰ ਉੱਥੇ ਅਣਗੌਲੀਆਂ। ਆਜੋ, ਇਸ ਵਕਤ ਨਾ ਟੀਨ ਸ਼ਾਪ ਤੇ ਆ ਗਿਆ, ਮਤਲਬ ਜਿੱਥੇ ਟੀਨ ਦੇ ਇਹਨਾਂ ਦੇ ਭਾਂਡੇ ਵਗੈਰਾ ਅੰਗਰੇਜ਼ ਬਣਾਉਂਦੇ ਸੀਗੇ। ਆਹ ਤੇ ਕੈਨ ਬਣਾਇਆ ਵਾ, ਮਤਲਬ ਪੈਮਾਨੇ ਬਣਾਉਂਦੇ ਸੀ, ਟੀਨ ਦਾ ਸਮਾਨ ਜ਼ਿਆਦਾਤਰ ਬਣਦਾ ਸੀ। ਹਰਪ੍ਰੀਤ ਵੀਰੇ ਆਜੋ, ਆਪਾਂ ਅੰਦਰੋਂ ਜਾ ਕੇ ਦਿਖਾ ਕੇ ਲੈ ਕੇ ਆਵਾਂ। ਅਸਲ 'ਚ ਇੱਥੇ ਜਰਮਨ ਪਰਿਵਾਰ ਆਇਆ ਸੀ, ਉਹਦੀ ਵੀ ਗੱਲਬਾਤ ਆਪਾਂ ਕਰਾਂਗੇ। ਆਹ ਲੌਕ ਖੋਲ੍ਹਣ ਦਾ ਪੁਰਾਣਾ ਦਿਖਾ, ਨੇੜੇ ਕਰਕੇ ਦਿਖਾ ਦਿਓ।
ਆ ਇਹਨੂੰ ਥੱਲੇ ਅਨਪ੍ਰੈਸ ਕਰ ਲਾਂਗੇ ਤਾਂ ਇਹ ਖੁੱਲ੍ਹ ਜਾਊਗਾ। ਆ ਨਾ ਜਿੰਨਾ ਮਰਜ਼ੀ ਮੀਂਹ ਕਣੀ ਆਵੇ, ਇਹਦੀ ਮੋਮਬੱਤੀ ਅੰਦਰ ਬੁਝ ਨਹੀਂ ਸਕਦੀ। ਇਸ ਤਰੀਕੇ ਨਾਲ ਬਣਾਈਆਂ ਜਾਂਦੇ ਸੀ ਉਸ ਤਰੀਕੇ ਨਾਲ ਪੁਰਾਣੇ ਜ਼ਮਾਨੇ ਦੇ ਵਿੱਚ। ਆ ਮੈਂ ਖੋਲ੍ਹ ਕੇ ਦਿਖਾ ਦਿਆਂ, ਇਹ ਤਿਰਛੇ ਟੱਕ ਲਾਏ ਗਏ ਆ ਇਹਦੇ ਉੱਤੇ। ਆ ਮੋਮਬੱਤੀ ਜਗ ਰਹੀ ਆ ਨਾ, ਜਿੰਨਾ ਮਰਜ਼ੀ ਇਹਨੂੰ ਐਂ ਐਂ ਕਰਦੇ ਫਿਰੋ ਤਾਂ ਕਦੇ ਬੁਝ ਨਹੀਂ ਸੀ ਸਕਦੀ। ਇਸ ਤਰੀਕੇ ਦੀਆਂ ਤਕਨੀਕਾਂ ਸੀ। ਤੇ ਆਹ ਸਮਾਨ ਸੀ ਸਾਰਾ, ਜ਼ੂਮ ਕਰਕੇ ਦਿਖਾਇਓ। ਇਹਨਾਂ ਮਸ਼ੀਨਰੀਆਂ 'ਚ ਸਮਾਨ ਬਣਦਾ ਸੀ ਸਾਰਾ, ਜਿਵੇਂ ਕਿਤੇ ਮੋਮਬੱਤੀਆਂ ਰੱਖਣ ਵਾਲਾ ਹੋ ਗਿਆ, ਕਿਤੇ ਆਹ ਟਰੰਕ ਪਏ ਆ, ਸੰਦੂਕ, ਆਹ ਦੇਖੋ, ਆਹ ਸੰਦੂਕ ਵਗੈਰਾ ਪਏ ਆ। ਆਹ ਵੀ ਕੋਈ ਇਹ ਖੇਤਾਂ 'ਚ ਵਰਤਿਆ ਜਾਣ ਵਾਲਾ ਸਮਾਨ ਸੀਗਾ ਸਾਰਾ। ਟੀਨ ਦਾ ਜੋ ਮਟੀਰੀਅਲ ਸੀ ਸਾਰਾ ਇਸ ਫਾਰਮ ਦੇ ਉੱਤੇ ਹੀ ਬਣਦਾ ਸੀਗਾ। ਆਹ ਲਾਲਟਣਾਂ ਹੋ ਗਈਆਂ ਪੁਰਾਣੀਆਂ, ਇਹ ਪਲਾ ਹੋ ਗਿਆ ਹਨਾ ਵੀਰੇ, ਆਹ ਪਲਾ ਜਿਹਾ ਹੋ ਗਿਆ, ਦੇਖੋ ਆ ਰਿਹਾ ਸਹੀ। ਤੇ ਆ ਇੱਥੇ ਦਿਖਾ ਦਿਆਂ, ਉਰੇ ਆਜੋ, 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 ਆਜੋ। ਤੇ ਆਹ ਉਸ ਸਮੇਂ ਦੇ ਪੈਮਾਨੇ, ਡੀਜ਼ਲ ਪੈਟਰੋਲ ਨਾਪਣ ਦੇ ਲਈ ਇਹ ਚੀਜ਼ਾਂ ਬਣਾਈਆਂ ਗਈਆਂ ਸੀਗੀਆਂ। ਟੀਨ ਦਾ ਜਿੰਨਾ ਵੀ ਸਮਾਨ ਸੀ ਐਂਟੀਕ, ਸਾਰੀ heritage ਉਹ ਦਿਖਾਈ ਗਈ ਆ। ਇੱਧਰ ਆ ਕੇ ਦਿਖਾਇਓ, ਆਹ ਦੇ ਕੁਛ ਸਿਲਵਰ ਜਿਹਾ, ਬਰਾਸ ਜਿਹਾ ਵੀ ਨਜ਼ਰ ਆਊਗਾ ਇਸ ਤਰੀਕੇ ਦਾ ਤੁਹਾਨੂੰ। ਬਰਾਸ ਦੀਆਂ ਚੀਜ਼ਾਂ ਵੀ ਇੱਥੇ ਨਜ਼ਰ ਆ ਜਾਣਗੀਆਂ ਹਨਾ। ਤੇ ਆਹ ਕੀ ਹੋਇਆ ਬਈ, ਇਹ ਕੀ ਆ ਹਰਪ੍ਰੀਤ ਵੀਰੇ? ਇਹ ਬਾਸ ਫੋਰ ਦਾ
Yeah.
ਨਹਾਉਣ ਵਾਸਤੇ ਹੈ ਨਾ, ਹਾਂ, ਨਹਾਉਣ ਵਾਸਤੇ ਇਹ ਚੀਜ਼ ਨੂੰ ਯੂਜ਼ ਕੀਤਾ ਜਾਂਦਾ ਸੀ। ਇਹ ਚੀਜ਼ਾਂ ਇਹੋ ਜਿਹੀਆਂ ਹੈਗੀਆਂ। ਤੇ ਆਹ ਕੀ ਆ? Tin and sheet iron factory. ਟੀਨ ਅਤੇ ਦੀਆਂ ਸ਼ੀਟਾਂ ਜੋ ਹੁੰਦੀਆਂ, ਟੀਨ ਦਾ ਕੰਮ ਜ਼ਿਆਦਾਤਰ ਇੱਥੇ ਇਸ ਏਰੀਆ ਥਾਂ 'ਤੇ ਹੁੰਦਾ ਸੀਗਾ। ਆਹ ਟੱਕ ਲਾ ਲਾ ਕੇ ਹੈਂਡਮੇਡ ਨੇ ਸਾਰੀਆਂ, ਹੱਥ ਦੀਆਂ ਬਣੀਆਂ ਹੋਈਆਂ ਨੇ। ਚਲੋ ਆਓ ਅੱਗੇ ਚੱਲਦੇ ਹਾਂ। ਆਹ ਵੀ ਪੁਰਾਣੇ ਸ਼ੈੱਡ ਨੇ, ਘਰ ਨੇ ਉਹਨਾਂ ਦੇ। ਇਹ ਅਸਲ 'ਚ ਨਾ ਇੱਕ ਜਰਮਨ ਪਰਿਵਾਰ ਆਇਆ ਸੀ 1800 ਕਿੰਨੇ 'ਚ ਵੀਰੇ? 1860 ਦੇ ਵਿੱਚ। ਮੈਂ ਪਹਿਲਾਂ 17ਵੀਂ ਸਦੀ ਕਹਿ ਗਿਆ ਸੀ, 18ਵੀਂ ਕਹਿ ਗਿਆ ਸੀ, 19ਵੀਂ ਸਦੀ ਬਣੀ ਅਸਲ 'ਚ। ਉਹ ਜਰਮਨ ਪਰਿਵਾਰ 1860 'ਚ ਇੱਥੇ ਆਇਆ ਸੀ ਜੋੜਾ। ਇਹ ਖੇਤ ਹੁੰਦੇ ਸੀ ਕਿ ਪਿੰਡ ਤਾਂ ਬਾਅਦ 'ਚ ਬਣੇ, ਉਹਨਾਂ ਦੀਆਂ ਪੰਜ ਛੇ ਪੀੜ੍ਹੀਆਂ ਨੇ ਇੱਥੇ ਰਲ ਕੇ ਫਿਰ ਸ਼ੈੱਡ ਵਗੈਰਾ ਬਣਾਉਣੇ ਸ਼ੁਰੂ ਕੀਤੇ। ਜਦੋਂ ਆਬਾਦੀ ਵੱਧ ਗਈ, ਫਿਰ ਉਹਨਾਂ ਨੇ ਇਹਨੂੰ ਡਿਵੈਲਪ ਕਰਨਾ ਸ਼ੁਰੂ ਕਰਤਾ। ਅਤੇ ਇਹ ਇੱਥੇ ਹਾਊਸ, ਮਤਲਬ ਸ਼ੈੱਡ, ਵਰਕਸ਼ਾਪ ਦਾ ਕੰਮ ਵੀ ਇਸ ਚੀਜ਼ ਤੋਂ ਲੈਂਦੇ ਸੀਗੇ, ਲੱਕੜ ਦਾ ਹੀ ਬਣਿਆ ਹੋਇਆ ਵਾ। ਆਜੋ ਹੋਰ ਚੱਲੀਏ ਅਗਲੇ ਪਾਸੇ। ਇਹਦੇ ਸਾਰੇ ਪਾਸੇ ਤੁਹਾਨੂੰ ਘਰ ਦਿਸਣਗੇ ਇਸ ਤਰੀਕੇ ਦੇ, ਮਤਲਬ ਹਰ ਪਾਸੇ ਮਤਲਬ ਲੱਕੜ ਦਾ ਹੀ ਬਣਿਆ ਹੋਇਆ, ਲੱਕੜ ਤੇ ਵਿਚਕਾਰ ਕੁਛ ਚੂਨਾ ਜਿਹਾ ਭਰਿਆ ਹੋਇਆ ਇਸ ਤਰੀਕੇ ਨਾਲ ਨਜ਼ਰ ਆਊਗਾ। ਸ਼ਾਇਦ ਕੁਛ ਪੰਛੀ ਪਰਿੰਦੇ ਵੀ ਆਪਾਂ ਨੂੰ ਅੰਦਰ ਮਿਲਣਗੇ। ਆਓ ਚੱਲੀਏ। ਆਹ ਹੈਗਾ ਵਾ ਜਿੱਥੇ ਉਹ ਲੱਕੜਾਂ ਆਪਦੀਆਂ ਸਟੋਰ ਕਰਕੇ ਰੱਖਦੇ ਹੁੰਦੇ ਸੀਗੇ। ਆਜੋ ਨੇੜੇ ਕਰਕੇ। ਆਹ ਦੇ ਮਤਲਬ ਵੀ ਸਿਆਲ ਚੜ੍ਹਿਆ ਹੋਣਾ, ਮੀਂਹ ਕਣੀ ਦਾ ਜਿਵੇਂ ਮੌਸਮ ਹੋ ਜਾਂਦਾ ਇੰਡੀਆ 'ਚ, ਉਵੇਂ ਸਾਂਭਦੇ ਸੀ, ਉਵੇਂ ਹੀ ਇਹ ਲੱਕੜਾਂ ਨੂੰ ਇਦਾਂ ਕਰਕੇ ਕੱਟ ਕੱਟ ਕੇ ਪੀਸ ਰੱਖ ਲੈਂਦੇ ਸੀ, ਕਿਉਂਕਿ ਉਦੋਂ ਹੀਟ ਤਾਂ ਹੁੰਦੀ ਨਹੀਂ ਸੀਗੀ, ਇਹਨਾਂ ਨੂੰ ਹੀ ਬਾਲ ਕੇ ਉਹ ਗੁਜ਼ਾਰਾ ਕਰਦੇ ਸੀ। ਸਨੋ ਤਾਂ ਹੁਣ ਵੀ ਪਈ ਆ, ਪਰ ਉਦੋਂ ਸਨੋ ਬਹੁਤ ਜ਼ਿਆਦਾ ਹੁੰਦੀ ਸੀਗੀ। ਜਹਾਜ਼ ਹੀ ਬਹੁਤ ਲੰਘਦੇ ਆ ਇੱਥੇ ਤਾਂ ਯਾਰ। ਤੇ ਆਜੋ ਇੱਧਰਲੇ ਪਾਸੇ, ਆ ਵੀ ਘਰ ਪੁਰਾਣਾ ਹੀ ਬਣਿਆ ਹੋਇਆ ਵਾ ਹੈਗਾ, ਜਾ ਸਕਦੇ ਆ।
ਆਓ ਇੱਧਰਲੇ ਪਾਸੇ ਇੱਕ ਹੋਰ ਘਰ ਦੇ ਵਿੱਚ, ਇਹ 1837 ਦਾ ਵਾ, ਮੈਕਨੀਜ਼ ਹਾਊਸ ਕਹਿੰਦੇ ਆ। ਆਜੋ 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 ਇੱਧਰਲੇ ਪਾਸੇ। ਮੈਕਨੀਜ਼ ਹੀ ਆ ਨਾ? ਹਾਂ, ਮੈਂ ਅੱਖਰ ਵਾਧਾ ਘਾਟਾ ਬਰਦਾਸ਼ਤ ਕਰ ਲਿਓ। ਇਹ ਕੀ ਹੁੰਦਾ ਸੀਗਾ ਬਈ? ਇਹ ਟੈਲੀਫੋਨ ਐਕਸਚੇਂਜ ਟਾਈਪ ਆ ਕੁਛ, ਮਤਲਬ ਸੰਸ ਜਿਹੜਾ ਆਪਾਂ ਡਾਕ ਦਾ ਪ੍ਰਬੰਧ ਜਿਹਨੂੰ ਕਹਿ ਸਕਦੇ ਆ ਨਾ, ਉਹ ਚੀਜ਼ਾਂ ਦਾ ਸੀ। ਆਜੋ ਇੱਧਰਲੇ ਪਾਸੇ। ਉਹਨਾਂ ਜ਼ਮਾਨੇ 'ਚ ਚਿਮਨੀ ਇਸ ਹਿਸਾਬ ਕਿਤਾਬ ਦੀ ਹੁੰਦੀ ਸੀਗੀ, ਹਨਾ? ਚਿਮਨੀ ਹੋਈ ਹੈ ਨਾ ਇਹ, ਫਾਇਰ ਪਲੇਸ। ਹਾਂ, ਇੱਥੇ ਅੱਗ ਬਾਲਦੇ ਸੀ। ਇਹ ਅਸਲ 'ਚ ਨਾ ਯਹੂਦੀਆਂ ਦਾ ਘਰ ਆ। ਇੱਥੇ ਖਾਣ ਪੀਣ ਦਾ ਸਮਾਨ ਉਹਨਾਂ ਦਾ ਕੀ ਹੁੰਦਾ ਸੀ ਯਹੂਦੀਆਂ ਦਾ, ਜਿਵੇਂ ਆਹ ਪੋਟੈਟੋ ਆਲੂਆਂ ਦੀਆਂ ਪਈਆਂ ਕੁਛ, ਉਹਨਾਂ ਦੀ ਰੈਸਪੀ ਹੁੰਦੀ ਹੋਊਗੀ। ਥੋੜ੍ਹਾ ਜਿਹਾ ਹੋਰ ਨੇੜੇ ਕਰਕੇ ਦਿਖਾ ਦਿਓ, ਰੈਸਪੀ ਹੋਊਗੀ ਕੋਈ। ਤਾਂ ਇੱਧਰਲੇ ਪਾਸੇ ਆਹ ਕੁਛ ਪਿਆ ਵਾ ਤੇ ਆਹ ਬ੍ਰੈਡ ਹੋ ਗਿਆ। ਮਤਲਬ ਇਹ ਯਹੂਦੀਆਂ ਦਾ ਘਰ ਸੀ ਇਸ ਇੱਥੇ ਉਹ ਪਕਾਉਂਦੇ ਸੀਗੇ, ਇਹਦੇ ਵਿੱਚ ਹੀ ਉਹ ਪਕਾਉਂਦੇ ਸੀ। ਚਿਮਨੀ ਦਾ ਕੰਮ ਵੀ ਲੈ ਲੈਂਦੇ ਸੀ ਗਰਮ ਨੂੰ ਘਰ ਨੂੰ ਰੱਖਣ ਨੂੰ ਵੀ, ਤੇ ਇਹਦੇ ਵਿੱਚ ਹੀ ਕੱਢ ਕੱਢ ਕੇ ਚੀਜ਼ਾਂ ਲਾਈ ਜਾਂਦੇ ਸੀ, ਕਿਉਂਕਿ ਯਹੂਦੀ ਪਰਿਵਾਰ ਇੱਥੇ ਬਹੁਤ ਰਹਿੰਦੇ ਸੀ, ਕਿਉਂਕਿ ਜਰਮਨ ਤੋਂ ਆਏ ਸੀਗੇ, ਤਾਂ ਉਸੇ ਤਰੀਕੇ ਦਾ ਫਿਰ ਇੱਥੇ ਆ ਕੇ ਵਸ ਗਏ ਹੋਣੇ ਆ। ਤਾਂ ਪੁਰਾਣੀਆਂ ਚੀਜ਼ਾਂ ਹੀ ਉਹਨਾਂ ਦੀਆਂ ਪਈਆਂ ਨੇ। ਆਹ ਸੂਈ ਧਾਗੇ ਪਏ ਇਹਨਾਂ ਦੇ, ਯਹੂਦੀ ਪਰਿਵਾਰ ਦੇ, ਪੁਰਾਣੀਆਂ ਚੀਜ਼ਾਂ ਹੋਈ ਚੀਜ਼ ਸਾਂਭ ਕੇ ਰੱਖੀਆਂ। ਚਲੋ, ਬਹੁਤ ਸੋਹਣਾ ਘਰ ਸੀ, ਲੱਕੜ ਦਾ ਹੀ ਬਣਿਆ ਹੋਇਆ ਇਹ ਵੀ।
ਉਸ ਟਾਈਮ ਦੀ ਪੇਂਟਿੰਗ।
ਹਾਂ, ਇਹ ਉਸ ਸਮੇਂ ਦੀ ਪੇਂਟਿੰਗ ਵੀ ਹੈਗੀ ਹੈ ਇੱਥੇ। ਆਓ, ਆਹ ਦੇਖੋ, ਰੇਅਰ ਪੇਂਟਿੰਗਾਂ ਵੀ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ ਰੇਅਰ ਤੇ, ਬਹੁਤ ਸੋਹਣਾ। ਚਲੋ ਆਓ ਚੱਲੀਏ ਬਾਹਰਲੇ ਪਾਸੇ।
ਉਹਨਾਂ ਦਾ ਘਰ।
ਠੀਕ, ਇਹ ਉਹਨਾਂ ਦਾ ਗਾਰਡਨ ਹੁੰਦਾ ਸੀ, ਛੋਟਾ ਜਿਹਾ ਰੱਖਿਆ ਹੋਇਆ ਵਾ, ਜਿੱਦਾਂ ਕਿ ਆ ਸੂਰਜਮੁਖੀ ਲੱਗ ਰਹੀ ਆ ਹਨਾ, ਨੇੜੇ ਕਰਕੇ ਦਿਖਾਇਓ। ਸੂਰਜਮੁਖੀ ਆ, ਟਾਂਡੇ ਵਗੈਰਾ ਉਵੇਂ ਦਿਖਾਉਣ ਲਈ ਇਹਨਾਂ ਨੇ ਵੀ ਉਸ ਵੇਲੇ ਜੋ ਫਸਲ ਹੁੰਦੀ ਸੀ। ਤਾਂ ਇੱਥੇ ਇੱਕ ਮਾਰਕੀਟ ਸੀ ਉਹਨਾਂ ਦੀ, ਇੱਥੋਂ ਫਸਲਬਾੜੀ ਉਹ ਬੀਜਦੇ ਹੁੰਦੇ। ਹਜ਼ਾਰ ਕੁ ਪਰਿਵਾਰ ਹੀ ਯਹੂਦੀਆਂ ਦਾ ਉਸ ਵਕਤ ਇਸ ਏਰੀਏ 'ਚ ਰਹਿੰਦਾ, ਸਾਰੇ ਟੋਰਾਂਟੋ 'ਚ ਰਹਿੰਦਾ ਸੀ ਹਨਾ। ਤੇ ਆਹ ਸਬਜ਼ੀਆਂ ਅੱਡ ਅੱਡ ਬੀਜੀਆਂ ਹੋਈਆਂ ਇਹਨਾਂ ਦੀਆਂ ਛੋਟੀਆਂ ਛੋਟੀਆਂ, ਕੁਛ ਇੱਥੋਂ ਦੀਆਂ ਜੋ ਟ੍ਰੈਡੀਸ਼ਨਲਸ ਨੇ, ਜੋ ਰਵਾਇਤੀ ਫਸਲਾਂ ਨੇ, ਉਹ ਉਗਾਈਆਂ ਹੋਈਆਂ ਨੇ। ਉਵੇਂ ਉਹਨਾਂ ਜ਼ਮਾਨਿਆਂ ਨੂੰ ਰੀਪ੍ਰੈਜ਼ੈਂਟ ਕਰਦੀਆਂ ਚੀਜ਼ਾਂ ਤੁਹਾਨੂੰ ਦਿਸਣਗੀਆਂ। ਪਰਲੇ ਪਾਸੇ ਉਹ ਸ਼ੈੱਡ ਦਿਸੂਗਾ, ਉੱਥੇ ਵੀ ਇਹਨਾਂ ਦੇ ਸੰਦ ਜਿਹੜਾ ਮਤਲਬ ਜੋ ਖੇਤੀਬਾੜੀ ਕਰਨ ਵਾਲੇ ਸਮਾਨ ਹੁੰਦੇ ਸੀ ਉਹ ਖੜਾਏ ਹੁੰਦੇ ਸੀਗੇ। ਆ ਟਾਂਡੇ ਵਗੈਰਾ, ਆਪਾਂ ਨੂੰ ਫਸਲਾਂ ਦੇ ਬਹੁਤੀਆਂ ਦੇ ਨਾਂ ਨਹੀਂ ਪਤਾ, ਮੈਨੂੰ ਤਾਂ ਸੂਰਜਮੁਖੀ ਦੀ ਪਛਾਣ ਆਈ ਆ ਇਕੱਲੀ। ਤਾਂ ਆਜੋ ਹੋਰ ਪਾਸੇ ਚੱਲ ਗਏ। ਆਜੋ ਤੁਹਾਨੂੰ ਮੈਂ ਉਸ ਸਮੇਂ ਦੇ ਯਹੂਦੀਆਂ ਦੇ ਵਿੱਚ ਜੁਲਾਹਿਆਂ ਦਾ ਘਰ ਸੀਗਾ ਜਿਹੜਾ, ਜਿੱਥੇ ਇੱਕ ਸਮਾਨ ਬਣਦਾ ਸੀ, ਕੱਪੜਾ ਬਣਦਾ ਸੀ, ਉੱਥੇ ਲੈ ਚੱਲਿਆ। ਆਜੋ, ਇਹ ਜੁਲਾਹਿਆਂ ਦਾ ਘਰ ਆ, ਯਹੂਦੀਆਂ ਦੇ ਜਿਹੜੇ ਜੁਲਾਹੇ ਹੁੰਦੇ ਸੀ। ਆਓ, ਹਾਂ ਦੇਖੋ, ਬਹੁਤ ਸੋਹਣਾ ਉਸ ਸਮੇਂ ਦੇ ਜੁਲਾਹਿਆਂ ਦਾ ਕਾਰਖਾਨਾ ਇਹ ਦੇਖ ਸਕਦੇ ਹੋ ਤੁਸੀਂ, ਕਿੰਨਾ ਖੂਬਸੂਰਤ ਆ। ਇੱਥੇ ਕੱਪੜਾ ਬਣਦਾ ਸੀ ਸਾਰਾ ਯਹੂਦੀਆਂ ਦਾ। ਆਹ ਅੰਦਰ ਤਾਣੇ ਵਾਲੀਆਂ ਮਸ਼ੀਨਾਂ ਪਈਆਂ ਨੇ ਜਿੱਥੇ ਜੁਲਾਹੇ ਕੰਮ ਕਰਦੇ ਹੁੰਦੇ ਸੀ। ਆਹ ਦੇਖ ਸਕਦੇ ਹੋ ਤੁਸੀਂ।
ਆਹ ਦੇਖੋ, ਸਾਰੀਆਂ ਉਸ ਸਮੇਂ ਦੀਆਂ ਤਕਨੀਕਾਂ ਨੇ ਪੁਰਾਣੀਆਂ। ਤਾਂ ਛੋਟੇ ਛੋਟੇ ਚਰਖੇ ਪਏ ਹੋਏ ਤੁਹਾਨੂੰ ਦਿਸ ਜਾਣਗੇ ਉਹ ਉਹਦੇ, ਮਤਲਬ ਕਾਫੀ ਖੂਬਸੂਰਤ ਸੀ ਉਸ ਸਮੇਂ ਜੁਲਾਹਿਆਂ ਦਾ ਕਾਰਖਾਨਾ। ਇਹ ਯਹੂਦੀ ਡਾਕਟਰਾਂ ਦਾ ਘਰ ਆ। ਇਹਦੇ ਅੰਦਰ ਇੱਕ ਪਾਸੇ, ਇੱਧਰਲੇ ਪਾਸੇ ਹਸਪੀਟਲ ਆ ਉਹਦਾ, ਦਵਾਈ ਹਸਪੀਟਲ ਕਾ ਤਾਂ ਛੋਟੀ ਜਿਹੀ ਦੁਕਾਨ ਆ, ਇੱਥੇ ਦਵਾਈ ਬੂਟੀ ਦਿੰਦਾ ਸੀ ਤੇ ਇੱਥੇ ਹੀ ਉਹਦਾ ਘਰ ਸੀ। ਮਤਲਬ ਖੇਤਾਂ ਦੇ ਵਿੱਚ ਹੀ ਉਸ ਸਮੇਂ ਐਜੂਕੇਸ਼ਨ, ਇਲਾਜ ਵਗੈਰਾ ਚੱਲਦਾ ਹੁੰਦਾ ਸੀ। ਆਜੋ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾ ਦਿਆਂ। ਯਹੂਦੀ ਉਸ ਸਮੇਂ ਡਾਕਟਰਾਂ ਦਾ ਸੀਗਾ। ਆ ਦਿਖਾਇਓ ਵੀਰੇ, ਇੱਧਰ ਨੇੜੇ ਕਰਕੇ ਦਿਖਾ ਦਿਓ। ਜੋ ਡਾਕਟਰਾਂ ਦਾ ਸੀਗਾ, ਉਹ ਡਾਕਟਰ ਦੇ ਘਰ ਦੇ ਵਿੱਚ ਆ ਆਪਾਂ ਤੇ ਇਸ ਤਰੀਕੇ ਦਾ ਤੁਹਾਨੂੰ ਦੱਸ ਪੂਗਾ। ਦੇਖੋ, ਵੀਲ ਚੇਅਰ ਜੀ ਹੈਗੀ ਆ। ਆਹ ਉਹਨਾਂ ਦਾ ਸਮਾਨ ਪਿਆ ਡਾਕਟਰਾਂ ਦਾ ਤੇ ਆਹ ਪੜ੍ਹਾਈ ਲਿਖਾਈ ਵਾਲਾ ਸਮਾਨ, ਜਿੱਥੇ ਉਹ ਦਵਾਈ ਬੂਟੀ ਲਿਖਦਾ ਹੁੰਦਾ ਸੀ ਬਹਿ ਕੇ ਡਾਕਟਰ, ਹਨਾ। ਪੁਰਾਣਾ ਹੀ ਆ ਸਾਰਾ ਕੁਛ ਘਰ ਇਹ। ਉਹ ਦਵਾਈਆਂ ਪਈਆਂ ਸੀ ਡਾਕਟਰ ਦੀਆਂ, ਆਹ ਚਿਮਨੀ ਸੀ। ਪਹਿਲੇ ਜ਼ਮਾਨੇ 'ਚ ਨਾ ਇਸ ਤਰੀਕੇ ਨਾਲ ਅੱਗ ਬਾਲ ਕੇ ਘਰਾਂ ਨੂੰ ਨਿੱਘਾ ਕੀਤਾ ਜਾਂਦਾ ਸੀਗਾ ਕੈਨੇਡਾ ਦੇ ਵਿੱਚ ਵੀ। ਆਪਣੇ ਤਾਂ ਹੁਣ ਵੀ ਇਹੀ ਰਵਾਇਤ ਜਾਰੀ ਆ, ਪਰ ਉਦੋਂ ਇਸ ਤਰੀਕੇ ਨਾਲ ਸੀ। ਇੱਥੇ ਉਦੋਂ ਡਾਕਟਰ ਦਾ ਘਰ ਵੀ ਇਹੀ ਸੀ, ਡਾਕਟਰ ਦਾ ਹਸਪੀਟਲ ਵੀ ਨਿੱਕਾ ਜਿਹਾ ਇਹੀ ਸੀਗਾ। ਇਹ ਕਿਚਨ ਸੀ ਡਾਕਟਰ ਦੀ, ਤਾਂ ਇਹੋ ਜਿਹਾ ਫੂਡ ਵਗੈਰਾ ਉਹ ਖਾਂਦੇ ਸੀਗੇ। ਹੁਣ ਉਸ ਸਮੇਂ ਦਾ ਰਵਾਇਤੀ ਫੂਡ ਉਸ ਤਰੀਕੇ ਨਾਲ ਰੱਖਿਆ ਹੋਇਆ, ਜ਼ਿਆਦਾਤਰ ਨੈਚੁਰਲ ਜਿਹਾ ਹੀ ਹੁੰਦਾ ਸੀ ਸਾਰਾ ਕੁਝ। ਡਾਕਟਰ ਦਾ ਘਰ ਆ ਇਹ, ਮਤਲਬ ਯਹੂਦੀ ਡਾਕਟਰਾਂ ਦਾ ਸਾਰਾ, ਮਤਲਬ ਪਿੰਡਾਂ 'ਚ ਸੀ, ਕਸਬੇ 'ਚ ਕੋਈ ਉਸ ਸਮੇਂ ਦੀ ਜੋ ਰਵਾਇਤੀ ਐਜੂਕੇਸ਼ਨ ਹੋਊਗੀ, ਉਸ ਦੇ ਅਕੋਰਡਿੰਗ ਇਹ ਕੰਮ ਕਰਦੇ ਸੀ ਇੱਥੇ। ਇਹ ਯਹੂਦੀਆਂ ਦਾ ਇੱਕ ਹਸਪੀਟਲ ਸੀ। ਇਹ ਯਹੂਦੀਆਂ ਦੀ ਪ੍ਰਿੰਟਿੰਗ ਪ੍ਰੈਸ ਸੀ 1860 ਵੇਲੇ ਦੀ। ਆਜੋ ਇਹਦੇ ਅੰਦਰ ਜਾ ਕੇ ਦਿਖਾਉਣਾ ਵੀ ਕਿਵੇਂ ਆ ਗੱਲਬਾਤ। ਆਓ ਚੱਲੀਏ ਅੰਦਰਲੇ ਪਾਸੇ। ਬਹੁਤ ਖੂਬਸੂਰਤ ਆ ਮਸ਼ੀਨਰੀ ਸਾਰੀ ਅਮਰੀਕਾ, ਨਿਊਯਾਰਕ ਦੀ ਪਈ ਆ ਇਹਦੇ ਅੰਦਰ। ਇਹ 1860 ਦੀ ਪ੍ਰਿੰਟਿੰਗ ਪ੍ਰੈਸ ਆ, ਨਿਊਯਾਰਕ ਦੀਆਂ ਮਸ਼ੀਨਾਂ ਨੇ, 1800 ਕੁਛ ਦੀਆਂ ਪ੍ਰਿੰਟਿੰਗ ਪ੍ਰੈਸ ਵਾਲੀਆਂ ਪਈਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਪੁਰਾਣਾ ਮਟੀਰੀਅਲ ਪਿਆ ਵਾ ਇੱਥੇ, ਦਿਖ ਜੂਗਾ ਤੁਹਾਨੂੰ। ਅਖਬਾਰ ਵਗੈਰਾ ਸਾਰੇ ਪੁਰਾਣੇ ਆ। ਮਤਲਬ ਇਹਨਾਂ ਦਾ ਇੱਕ ਆਪ ਦਾ ਹੀ ਪ੍ਰਬੰਧ ਹੁੰਦਾ ਸੀ ਜਿੱਥੇ ਪ੍ਰਿੰਟਿੰਗ ਪ੍ਰੈਸ ਸੀ, ਪੁਰਾਣੀ ਸਾਹੀ ਸਿਆਹੀ ਵਗੈਰਾ ਤੇ ਉਹ ਮਸ਼ੀਨਾਂ ਸਾਰੀਆਂ ਜਿੰਨੀਆਂ ਵੀ ਦੂਰ ਤੱਕ ਦੇਖੋਗੇ ਸਾਰੀਆਂ ਪੁਰਾਣੀਆਂ ਹੀ ਆ। ਆਪਾਂ ਯਹੂਦੀਆਂ ਦੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਆ ਖੜੇ ਹੋਏ ਆ ਇਸ ਵਕਤ। ਦੇਖ ਸਕਦੇ ਹੋ ਵੀ ਕਿਸ ਤਰੀਕੇ ਦਾ ਕਮਾਲ ਦਾ ਉਸ ਸਮੇਂ ਦੀ ਮਸ਼ੀਨਰੀ ਸੀ, ਤਕਨੀਕ ਸੀਗੀ। ਤੇ ਆਓ ਚੱਲੀਏ ਆਪਾਂ ਅੱਗੇ ਦੇਖਦੇ ਹਾਂ ਹੋਰ। ਆਹ ਹੈਗਾ ਜਿੱਥੇ ਲੱਕੜ ਦਾ ਕੰਮ ਵਗੈਰਾ ਹੁੰਦਾ ਸੀਗਾ ਤੇ ਜਿੱਥੇ ਕਹਿ ਲਓ ਕਿ ਉਹਨਾਂ ਦੇ ਮਿਸਤਰੀ ਦਾ ਕੰਮ ਜ਼ਿਆਦਾਤਰ ਹਥੌੜੇ ਛੈਣੀਆਂ, ਇੱਥੇ ਵਰਕਸ਼ਾਪ ਸੀ ਇੱਕ ਕਿਸਮ ਦੀ। ਵਰਕਸ਼ਾਪ ਦਾ ਵੀ ਇਹ ਕੰਮ ਲੈਂਦੇ ਸੀਗੇ। ਆਹ ਫੱਟਿਆਂ ਵਗੈਰਾ ਇਹਨਾਂ ਦੇ ਕੰਮ ਹੁੰਦਾ ਸੀ। ਇਹਨਾਂ ਦੇ ਸਾਰੇ ਮਤਲਬ ਸੰਦ ਸੰਦੇੜੇ ਇੱਥੇ ਪਏ ਆ, ਉਹ ਦੇਖ ਸਕਦੇ ਹੋ। ਇੱਥੇ ਸਾਰਾ ਸਮਾਨ ਜਿਹੜਾ ਸੀ, ਇੱਕ ਰੰਦੇ ਦਾ ਕੰਮ ਵੀ ਚੱਲਦਾ ਸੀਗਾ, ਰੰਦਣ ਵਗੈਰਾ ਦਾ ਵੀ ਸਾਰਾ ਕੁਝ ਇੱਥੇ ਚੱਲਦਾ ਸੀ। ਤੇ ਆਜੋ, ਆਹ ਆਰੇ ਪਏ ਇੱਧਰਲੇ ਪਾਸੇ, ਆਹ ਆਰੀਆਂ ਨੂੰ ਵਰਤਿਆ ਜਾਂਦਾ ਸੀਗਾ। ਇਹ ਸਾਰਾ ਯਹੂਦੀਆਂ ਦਾ ਇੱਕ ਮੁਕੰਮਲ ਪਿੰਡ ਸੀ ਜਿੱਥੇ ਉਹ ਆਪਦੀ ਇੱਕ ਵੱਖਰੀ ਦੁਨੀਆ ਵਸਾਈ ਬੈਠੇ ਸੀ। ਇਹਨਾਂ ਦੀ ਦੁਨੀਆ ਤੁਸੀਂ ਅੱਜ ਜਾਓਗੇ, ਯਹੂਦੀ ਜਿੱਥੇ ਵੀ ਰਹਿਣਗੇ, ਉਹ ਸਾਰਿਆਂ ਨੂੰ ਇਸੇ ਤਰੀਕੇ ਨਾਲ ਅੱਜ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇਹ ਪੁਰਾਣਾ ਪਿੰਡ ਆ। ਆਹ ਛੱਤਾਂ ਦੇਖੋ ਲੱਕੜ ਦੀਆਂ। ਤੇ ਆਜੋ ਵੀਰੇ, ਜਾਂ ਹਰਪ੍ਰੀਤ ਵੀਰੇ ਅੱਗੇ ਚੱਲੀਏ ਤੇ ਹੋਰ ਦੇਖੀਏ।
ਇਹ ਜਿੱਥੇ ਯਹੂਦੀਆਂ ਦੀਆਂ ਝੌਂਪੜੀਆਂ ਹੁੰਦੀਆਂ ਸੀ, ਘਰ ਹੁੰਦੇ ਸੀ, ਉਸ ਪਾਸੇ ਲੈ ਚੱਲੇ ਆ। ਆਜੋ ਵੀਰੇ, ਆਪਾਂ ਚੱਲੀਏ ਇੱਧਰ, ਦਿਖਾ ਦਿਆਂ। ਛੋਟੇ ਛੋਟੇ ਘਰ ਬਣੇ ਹੋਏ ਸੀਗੇ ਜਿਹੜੇ ਜਰਮਨ ਤੋਂ ਆਏ ਸੀ ਤੇ 1860 ਦੇ ਵਿੱਚ, ਤੇ 5, 7, 6 ਪੀੜ੍ਹੀਆਂ ਨੇ ਇਹ ਵਿਕਸਿਤ ਕੀਤਾ ਸੀ ਏਰੀਆ। ਤੇ ਆਹ ਦੇਖੋ ਪੁਰਾਣੇ ਜਿੰਦੇ ਵਗੈਰਾ ਲੱਗੇ ਹੋਏ ਆ। ਆ ਰਿਹਾ ਸਹੀ ਵਿਊ ਬਹੁਤ। ਇੱਥੇ ਡਾਕਟਰ ਦਾ ਪ੍ਰਬੰਧ ਵੀ ਕੀਤਾ ਹੋਇਆ ਸੀਗਾ ਤੇ ਇੱਥੇ ਜਾਨਵਰ ਵੀ ਸੀ, ਇੱਥੇ ਖੇਤ, ਹਰ ਤਰ੍ਹਾਂ ਮੁਕੰਮਲ ਇੱਕ ਦੁਨੀਆ ਸੀ। ਪ੍ਰਿੰਟਿੰਗ ਪ੍ਰੈਸ ਵੀ ਇਸ ਥਾਂ ਦੇ ਉੱਤੇ ਹੁੰਦੀ ਸੀ। ਮੁਕੰਮਲ ਇੱਕ ਦੁਨੀਆ ਵਸਦੀ ਸੀ ਇੱਥੇ। ਆ ਜਾਓ ਇੱਧਰਲੇ ਪਾਸੇ, ਆ ਰਿਹਾ ਸਹੀ। ਤੇ ਇਹ ਉਸ ਜ਼ਮਾਨੇ ਦੀਆਂ ਟੂਟੀਆਂ ਆਹ ਤਾਂ ਨਵੀਆਂ ਲੱਗੀਆਂ ਵਾ, ਆਹ ਤਾਂ ਨਵਾਂ ਵਾ ਪਾਲਾ ਹੋਲਡਰ ਜਿਹਾ ਲਾਤਾ। ਆਹ ਸਾਰੀਆਂ ਬਰਾਸ ਦੀਆਂ ਤੇ ਇਹ ਪੁਰਾਣੀਆਂ ਟੂਟੀਆਂ। ਇਹ ਕੀ ਹੋਊਗਾ ਬਾਈ? ਇਹ ਖੁਰਨੀਆਂ, ਹਾਂ ਜਾਨਵਰ ਵਗੈਰਾ ਹੋਣਗੇ, ਕਿਉਂਕਿ ਅੰਦਰਲੇ ਪਾਸੋਂ ਤੇ ਇੱਧਰਲੇ ਪਾਸੇ ਵੀ ਦੇਖੀਏ, ਇਹ ਜਾਨਵਰਾਂ ਵਾਲਾ ਬਾੜਾ ਆ ਗਿਆ ਅਸਲ 'ਚ। ਜਾਨਵਰ ਵਗੈਰਾ ਰੱਖੇ ਹੋਏ ਸੀ। ਆਹ ਕੀ ਆਹ ਪਿਆ ਜਾਨਵਰ ਤਾਂ, ਕਿਉਂਕਿ ਉਹ ਅੰਦਰਲੇ ਪਾਸੋਂ ਨਾ ਫੂਡ ਉਸ ਹਿਸਾਬ ਤੇ ਪਾਈ ਜਾਂਦੇ ਸੀਗੇ, ਫੱਟਾ ਉਸ ਹਿਸਾਬ ਤੇ ਡਿੱਗੀ ਜਾਂਦੇ ਸੀ, ਓਨਾ ਓਨਾ ਹੀ ਖਾਂਦੇ ਸੀਗੇ। ਮਤਲਬ ਇੱਕ ਤਕਨੀਕ ਸੀ ਉਹਨਾਂ ਦੀ ਵੀ ਅੰਦਰਲੇ ਪਾਸੋਂ ਜਿੰਨਾ ਕੁ ਬਾਹਰ ਆਵੇ ਉਹ ਇੱਥੋਂ ਚੁੰਝਾਂ ਨਾਲ ਕੱਢ ਕੱਢ ਕੇ ਖਾ ਸਕਦੇ ਹੁੰਦੇ ਸੀ। ਇਹ ਤਕਨੀਕ ਸੀਗੀ। ਆਹ ਅੰਦਰ ਉਹਦੇ ਪੱਠੇ ਲੱਦਿਆ ਦਿਖਾ ਦਿਓ, ਅੰਦਰ ਨੇੜੇ ਕਰਕੇ ਦਿਖਾਇਓ। ਆਹ ਦੇਖੋ ਨੇੜੇ ਤੁਹਾਨੂੰ ਦੱਸਿਆ ਅੰਦਰ ਪਈ ਆ ਨਾ ਤੂੜੀ, ਮਤਲਬ ਇੱਥੋਂ ਚੁੰਝਾਂ ਮਾਰ ਮਾਰ ਕੱਢੀਆਂ ਸੀ ਤਾਂ ਤੋਂ ਥੱਲੇ ਨੂੰ ਤੁਰਿਆ ਜਾਂਦਾ ਸੀਗਾ। ਤੇ ਆਹ ਦੇਖੋ ਟਰਕੀ ਵਗੈਰਾ ਹੋਣੀ ਫਿਰਦੇ ਆ। ਲੋਕ ਆ ਇਹਦਾ ਵਿੱਚ ਦੋ ਤਿੰਨ ਹੀ ਜਾਨਵਰ ਆ। ਆ ਰਿਹਾ ਸੀ, ਹਾਂ ਦਿਖਾ ਦਿਓ ਛੱਡ ਕੇ ਹਿਸਾਬ ਕਿਤਾਬ ਦਾ ਬਣਿਆ ਹੋਇਆ ਸਾਰਾ ਹੀ ਪੁਰਾਣਾ ਵਾ। ਤੇ ਆਓ ਇੱਧਰਲੇ ਪਾਸੇ ਆਹ ਵੀ ਘਰ ਉਹਨਾਂ ਨਜ਼ਰ ਆ ਜਾਣਗੇ। ਇਹ ਸਾਰਾ ਜਾਨਵਰਾਂ ਵਾਲਾ ਬਾੜਾ ਸੀਗਾ ਜਿੱਥੇ ਜਾਨਵਰ ਉਹ ਯਹੂਦੀ ਆਪਣਾ ਰੱਖਦੇ ਹੁੰਦੇ ਸੀ। ਹਾਂ ਆਹ ਕੀ ਹੋਊਗਾ? ਇਹ ਵੀ ਪਿੰਜਰੇ ਛੋਟੇ ਛੋਟੇ ਪੰਛੀਆਂ ਵਾਸਤੇ। ਹਾਂ ਇੱਧਰ ਅੱਡ ਅੱਡ ਭੇਡਾਂ ਬੱਕਰੀਆਂ ਨੂੰ ਵਾਸਤੇ ਛੋਟੇ ਛੋਟੇ ਥਾਵਾਂ ਥਾਂ ਦਿੱਤੇ ਹੋਏ ਆ। ਇੱਧਰ ਲਿਆ ਜਾਓ, ਹੋਰ ਵੀ ਦਿਖਾ ਦਈਏ। ਉਹ ਤੁਹਾਨੂੰ ਦੂਰ ਤੱਕ ਭੇਡਾਂ ਦਿਸਣਗੀਆਂ। ਆਜੋ ਆਜੋ। ਆਹ ਮੁਰਗੇ ਵੀ ਰੱਖੀ ਬੈਠੇ ਆ, ਲੈ ਓ ਖੂਬਸੂਰਤ, ਨੇੜੇ ਕਰਕੇ ਲਾ ਕੇ ਦਿਖਾ ਦਿਓ। ਦੇਖੋ ਦੇ ਤੁਹਾਨੂੰ ਮੁਰਗੇ ਵੀ ਦਿਸ ਜਾਣਗੇ। ਤੇ ਆਹ ਦੇਖੋ ਤੁਹਾਨੂੰ ਮੁਰਗੇ ਵੀ ਦਿਸ ਜਾਣਗੇ ਇੱਥੇ, ਹਨਾ। ਆ ਇੱਧਰਲੇ ਪਾਸੇ ਹੋਰ ਤਰ੍ਹਾਂ ਦੇ ਮੁਰਗੇ ਆ। ਆਹ ਲੈ ਇਹ ਹੋ ਚਿਤ ਕਵਰੇਜ ਮੁਰਗੇ ਇੱਧਰਲੇ ਪਾਸੇ ਆ ਜਾਣਗੇ, ਤੁਹਾਨੂੰ ਦਿਸ ਜਾਣਗੇ। ਨਾਲ ਲਾ ਕੇ ਦਿਖਾ ਦਿਓ, ਸਹੀ ਵਿਊ ਆ ਜਾਊਗਾ। ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਅੱਡ ਅੱਡ ਤਰ੍ਹਾਂ ਦੀ ਇੱਥੇ ਮੁਰਗਿਆਂ ਦੇ ਨਜ਼ਰ ਆ ਜਾਣਗੀਆਂ ਵੈਰਾਈਟੀਆਂ। ਤੇ ਇੱਧਰਲੇ ਪਾਸੇ ਉਹ ਭੇਡਾਂ, ਉਹ ਦੇ ਭੇਡਾਂ ਵੀ ਫਿਰਦੀਆਂ ਨਾ ਨਜ਼ਰ ਆ ਜਾਣਗੀਆਂ। ਮਤਲਬ ਇਸ ਤਰੀਕੇ ਦਾ ਇੱਥੇ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ। ਇਹ ਸਾਰਾ ਭੇਡਾਂ ਵਾਲਾ ਬਾੜਾ ਸੀਗਾ ਜਿੱਥੇ ਭੇਡਾਂ ਰੱਖਦੇ ਹੁੰਦੇ ਸੀ ਯਹੂਦੀ। ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਵੀ ਕਿਆ ਖੂਬਸੂਰਤ ਨਜ਼ਾਰਾ ਸੀ ਉਹਨਾਂ ਵੇਲਿਆਂ ਦੇ ਵਿੱਚ ਵੀ, ਦੇਖਿਓ ਕਿਰਾਂ। ਤੇ ਆਹ ਇਹ ਸਾਰੇ ਭੇਡਾਂ ਵਾਲਾ ਵਾੜਾ ਹੋ ਗਿਆ, ਤਰ੍ਹਾਂ ਤਰ੍ਹਾਂ ਦੀਆਂ ਭੇਡਾਂ ਇੱਥੇ ਉਹਨਾਂ ਦੀਆਂ ਰੱਖੀਆਂ ਹੁੰਦੀਆਂ ਸੀਗੀਆਂ। ਤੇ ਲੱਕੜ ਦਾ ਹੀ ਸ਼ੈੱਡ ਬਣਿਆ ਹੁੰਦਾ ਸੀ ਸਾਰਾ ਉਹਨਾਂ ਦਾ। ਤੁਸੀਂ ਸਕਰੀਨ ਤੇ ਆ ਰਿਹਾ, ਆ ਗਿਆ ਸਹੀ। ਤੇ ਆਜੋ ਇੱਧਰਲੇ ਪਾਸੇ, ਆਹ ਫਾਟਕ ਜਿਹਾ ਬਣਿਆ ਹੋਇਆ ਇੱਕ ਅਲੱਗ ਦੁਨੀਆ 'ਚ, ਇੱਧਰਲੇ ਪਾਸੇ ਚੱਲ ਗਏ। ਆਜੋ, ਬਹੁਤ ਕਮਾਲ। ਇਹ ਯਹੂਦੀਆਂ ਦਾ ਸੀ ਸਾਰਾ।
ਬਣਿਆ ਹੋਇਆ ਘਰ। ਤੇ ਆਓ ਜੋ ਹੋਰ ਵੀ ਅੱਗੇ ਚੱਲਦੇ ਹਾਂ ਤੇ ਦੇਖਦੇ ਜਾਂਦੇ ਹਾਂ। ਬਹੁਤ ਸੋਹਣਾ ਇੱਥੋਂ ਵਿਊ ਆਊਗਾ, ਬਹੁਤ ਸੋਹਣਾ ਆ ਰਿਹਾ ਸਹੀ, ਕਮਾਲ ਦਾ ਦ੍ਰਿਸ਼ ਤੁਹਾਨੂੰ ਇੱਥੋਂ ਨਜ਼ਰ ਆਊਗਾ। ਕੱਟ ਲਿਓ। ਇਹ ਯਹੂਦੀਆਂ ਦਾ ਨਾਰਮਲ ਘਰ ਆ, ਮਤਲਬ ਜੋ ਦਰਮਿਆਨਾ ਜਿਹਾ ਸੀ ਉਸ ਸਮੇਂ ਦਾ। ਆਜੋ ਇੱਧਰਲੇ ਪਾਸੇ। ਤੇ ਆਹ ਝਾੜੂ ਆ ਯਹੂਦੀਆਂ ਦੇ ਵੇਲੇ ਦੇ, ਇਸ ਤਰੀਕੇ ਦੇ ਝਾੜੂ ਹੁੰਦੇ ਸੀਗੇ। ਤੇ ਆਹ ਸਮਾਨ ਹੋ ਗਿਆ ਇੱਧਰ। ਆਹ ਫਾਇਰ ਪਲੇਸ ਆ ਜਿੱਥੇ ਉਹ ਅੱਗ ਬਾਲ ਕੇ ਰਾਤ ਨੂੰ ਨਿੱਘਾ ਕਰਦੇ ਸੀ ਕਮਰਾ। ਤੇ ਇਹ ਉਹਨਾਂ ਦਾ ਖਾਣ ਪੀਣ ਦਾ ਸਮਾਨ ਇਸ ਤਰੀਕੇ ਦਾ ਹੁੰਦਾ ਸੀਗਾ, ਬੇਕ ਕਰਕੇ ਉਹ ਖਾਂਦੇ ਪੀਂਦੇ ਹੁੰਦੇ ਸੀਗੇ। ਕੁਛ ਫਰੂਟ ਹੋ ਗਏ, ਮੌਸਮੀ ਫਲ। ਤੇ ਆਹ ਉਹਨਾਂ ਦੇ ਬੈਠਣ ਲਈ ਬੈਂਚ ਹੁੰਦਾ ਸੀਗਾ, ਆਹ ਦਿਖਾ ਦਿਓ, ਬੈਂਚ ਹੋ ਗਿਆ ਹਨਾ ਇਸ ਤਰੀਕੇ ਦਾ ਲੱਕੜ ਦਾ। ਤੇ ਆਹ ਸੀਗਾ ਚਰਖਾ, ਆਹ ਦਿਖਾ ਦਿਓ, ਉਹ ਚਰਖਾ ਯਹੂਦੀ ਚਰਖ, ਇਹੋ ਜਿਹਾ ਚਰਖਾ ਉਹ ਵਰਤਦੇ ਹੁੰਦੇ ਸੀ। ਪਰ ਇਹ ਹੋਰ ਤਰੀਕੇ ਦਾ ਸਮਾਨ ਵੀ ਪਿਆ ਵਾ। ਆਹ ਬੈੱਡਰੂਮ ਹੋ ਗਿਆ, ਜਿਹੜਾ ਘਰ ਦਾ ਮਾਲਕ ਹੋ ਜਾਂ ਕਹਿ ਲਓ ਕਿ ਵੱਧ ਆਉਣ ਜਾਣ ਨੂੰ ਘਰ ਸੀ ਜਿਹੜਾ, ਇਸ ਤਰੀਕੇ ਦਾ ਵਰਤਦੇ ਸੀਗੇ। ਆਹ ਛੱਤਾਂ ਕਾਲੀਆਂ ਹੋ ਚੁੱਕੀਆਂ ਧੂਏ ਦੇ ਨਾਲ, ਸਾਫ਼ ਤੌਰ ਤੇ ਨਜ਼ਰ ਆਉਣਗੀਆਂ। ਤੇ ਕਈ ਸਮਾਨ ਟਰੰਕ ਟਰੁੰਕ ਪਏ ਆ ਉਹਨਾਂ ਦੇ, ਜਿਹੜਾ ਕਿ ਯਹੂਦੀਆਂ ਦਾ ਉਸ ਸਮੇਂ ਦਾ ਹੁੰਦਾ ਸੀ ਸਮਾਨ। ਆਹ ਦੇਖੋ ਰਸੋਈ ਦਾ ਸਮਾਨ ਪਿਆ, ਇਹਨਾਂ 'ਚ ਉਹ ਆਪਦਾ ਖੰਡ ਘਿਓ ਰੱਖਦੇ ਹੋਣਗੇ ਹਨਾ, ਸਾਰਾ ਸਮਾਨ ਪਿਆ ਇਹਦੇ ਅੰਦਰ। ਆਓ ਚੱਲ ਗਿਆ ਅੱਗੇ ਹੋਰ ਵੀ ਦੇਖਦੇ ਹਾਂ। ਆਹ ਪਾਣੀ ਢੋਣ ਲਈ ਵਰਤਿਆ ਜਾਂਦਾ ਸੀ, ਆਹ ਲੱਕੜ ਆ, ਇਹਨੂੰ ਮੋਢੇ ਤੇ ਧਰ ਲੈਂਦੇ ਸੀ। ਤੇ ਆਹ ਬਾਲਟੀਆਂ ਨੇ, ਇਹਨਾਂ ਬਾਲਟੀਆਂ ਦੇ ਨਾਲ ਪਾਣੀ ਢੋਂਦੇ ਹੁੰਦੇ ਸੀਗੇ, ਆਹ ਤੁਹਾਨੂੰ ਦਿਸ ਜਾਣਗੀਆਂ। ਤੇ ਇਹ ਸਾਰਾ ਪਾਣੀ ਦੂਰੋਂ ਢੋਇਆ ਜਾਂਦਾ ਸੀ। ਉਦੋਂ ਕਿਹੜਾ ਕਰੀਕਾਂ, ਜਦੋਂ ਨਦੀ ਚੱਲਦੀ ਉਹਦੇ ਵਿੱਚੋਂ ਪਾਣੀ ਭਰ ਕੇ ਲਿਆਂਦਾ ਜਾਂਦਾ ਸੀ, ਕਿਹੜਾ ਬੋਰ ਸੀਗੇ, ਬੋਰ ਤਾਂ ਖੈਰ ਅੱਜ ਵੀ ਹੈ ਨਹੀਂ ਗੇ ਹਨਾ ਟੋਰਾਂਟੋ 'ਚ। ਤਾਂ ਯਹੂਦੀਆਂ ਦੇ ਰਹਿਣ ਲਈ ਇਹੋ ਜਿਹਾ ਸਮਾਨ ਉਹ ਵਰਤਦੇ ਸੀਗੇ। ਆਹ ਵੀ ਇੱਕ ਪ੍ਰਾਪਰਟੀ ਆ ਉਹਨਾਂ ਦੀ, ਉਹ ਸਾਹਮਣੇ ਫੋਕਸ ਕਰਿਓ ਉਹਦੇ ਤੇ, ਉਹ ਚਲਾ ਚਲਾ ਕੇ ਘੁਮਾ ਘੁਮਾ ਕੇ ਪਤਾ ਨਹੀਂ ਕੀ ਕੰਮ ਕਰਦੇ ਹੋਣੇ ਉਹਦੇ ਤੋਂ। ਉਹ ਆ ਰਿਹਾ ਸਹੀ, ਮਤਲਬ ਉਸ ਸਮੇਂ ਦੀ ਪੁਰਾਣੀ ਮਸ਼ੀਨਰੀ ਆ। ਆਜੋ ਇੱਧਰਲੇ ਪਾਸੇ ਘੋੜਿਆਂ ਵਾਲੇ ਪਾਸੇ ਲੈ ਚੱਲਾਂ ਤੁਹਾਨੂੰ ਮੈਂ, ਜਿੱਧਰ ਘੋੜੇ ਹੁੰਦੇ ਸੀਗੇ। ਆਜੋ ਮੈਨੂੰ ਫੋਲੋ ਕਰ ਲਓ। ਤੇ ਆਹ ਤਾਂਗੇ ਹੋ ਗਏ, ਮਤਲਬ ਇੱਥੇ ਤਬੇਲੇ ਵਾਲੇ ਪਾਸੇ ਆ ਗਏ, ਇੱਥੇ ਤਾਂਗੇ ਖੜੇ ਆ ਉਹਨਾਂ ਦੇ ਪੁਰਾਣੇ ਤਾਂਗੇ ਨਜ਼ਰ ਆ ਜਾਣਗੇ। ਆਜੋ। ਤੇ ਇੱਧਰਲੇ ਪਾਸੇ ਜਾਨਵਰਾਂ ਵਾਲਾ ਏਰੀਆ ਆ ਗਿਆ, ਛੋਟੇ ਛੋਟੇ ਜਾਨਵਰ, ਘੋੜੇ ਵੀ ਹੈਗੇ ਆ। ਆਹ ਲੱਕੜ ਦੀ ਕੋਈ ਬਾੜ ਕੀਤੀ ਹੋਈ ਨਜ਼ਰ ਆਊਗੀ ਤੁਹਾਨੂੰ। ਤੇ ਆਓ ਆਹ ਇੱਧਰ ਵਾਲੇ ਬਰਡਸ ਆ ਗਏ, ਵੱਖਰੇ ਕਿਸਮ ਦੇ ਪੰਛੀ। ਓ ਆਹ ਦਿਖਾਇਓ, ਆਹ ਦੇ ਆਹ ਵੱਖਰੀ ਕਿਸਮ ਦੀਆਂ ਡਕਸ ਨੇ, ਬੱਤਖਾਂ ਨੇ। ਲੈ ਲੈ ਕਿਉਂ ਮੰਨਦੇ ਆ ਨਾ। ਉਹ ਸਾਹਮਣੇ ਘੋੜੇ ਆ ਗਏ, ਆਪਣੇ ਇੰਡੀਅਨਸ ਘੋੜਿਆਂ ਨਾਲੋਂ ਫਰਕ ਆ ਉਹਨਾਂ ਦਾ। ਆਹ ਦੇਖ, ਉਹ ਸਾਹਮਣੇ ਘੋੜਿਆਂ ਵਾਲਾ ਏਰੀਆ ਆ ਗਿਆ, ਸਾਨੂੰ ਦੂਰ ਤੱਕ ਘੋੜੇ ਨਜ਼ਰ ਆ ਜਾਣਗੇ। ਆਹ ਦੇਖ ਸਕਦੇ ਹੋ ਕਿੱਡੇ ਖੂਬਸੂਰਤ ਆ, ਦੇਖਿਓ ਕਿ ਨਾ ਮਾਹੌਲ ਦੇਖੋ ਕਿੱਡਾ ਸ਼ਾਨਦਾਰ ਤੁਹਾਨੂੰ ਦੂਰ ਤੱਕ ਨਜ਼ਰ ਆਊਗਾ। ਤਾਂ ਇੱਧਰ ਘੁਮਾ ਦਿਓ। ਤੇ ਆਹ ਪੁਰਾਣਾ ਹੀ ਆ ਸਾਰਾ ਕੁਛ। ਆਹ ਸ਼ਾਇਦ ਇਹਨਾਂ ਦੇ ਵਾਸ਼ਰੂਮ ਹੋਣਗੇ, ਆਹ ਸਾਈਡ ਤੇ ਬਣੇ ਹੋਏ ਆ ਵਾਸ਼ਰੂਮ। ਹੰਬਰ ਨਾਂ ਦੀ ਕੋਈ ਨਦੀ ਆ ਇੱਥੇ, ਜਿੱਥੋਂ ਇਹ ਪਾਣੀ ਵਗੈਰਾ ਢੋਂਦੇ ਰਹੇ ਆ, ਤਾਂ ਉੱਥੋਂ ਇਹ ਪਾਣੀ ਪਿਆਉਂਦੇ ਨੂੰ ਲੈ ਕੇ ਆਉਂਦੇ ਸੀਗੇ। ਤਾਂ ਹੰਬਰ ਨਦੀ ਦੇ ਕਿਨਾਰੇ ਹੀ ਇਹ ਵਸਿਆ ਹੋਇਆ ਸਾਰਾ ਏਰੀਆ, ਤੇ ਬਹੁਤ ਸੋਹਣੀ ਬਿਊਟੀ ਆ। ਆਜੋ ਚੱਲੀਏ। ਤੇ ਇਹ ਹੈਗਾ ਵਾ 1861 ਦਾ ਸਕੂਲ, ਉਹਦੇ ਥੰਬ ਬੋਰਡ ਵੀ ਲੱਗਿਆ ਹੋਇਆ ਵਾ। ਮਤਲਬ 1861 ਦੇ ਵਿੱਚ ਇਹ ਸਥਾਪਿਤ ਹੋਇਆ ਸੀ, ਸਕੂਲ ਦੀ ਬਿਲਡਿੰਗ ਆ, ਯਹੂਦੀਆਂ ਦਾ ਸਕੂਲ। ਆਓ ਚੱਲੀਏ ਇੱਧਰਲੇ ਪਾਸੇ।
ਆਜੋ ਆਜੋ। ਇਹ ਸਕੂਲ ਸੀ, ਆ ਬੈਂਚ ਸੀ, ਆ ਕੁਰਸੀਆਂ ਦਿਖਾ ਦਿਓ ਕਿਸ ਹਿਸਾਬ ਕਿਤਾਬ ਦੀਆਂ, ਦੋ ਦੋ ਕੁਰਸੀਆਂ ਜੁੜੀਆਂ ਹੋਈਆਂ ਨੇ। ਇੱਧਰਲੇ ਪਾਸੋਂ ਦਿਖਾਓ ਦਿਓ, ਇੱਧਰਲੇ ਪਾਸੋਂ ਆ ਕੇ ਵੀ ਆਹ ਦੇਖੋ, ਦੋ ਦੋ ਕੁਰਸੀਆਂ ਜੁੜੀਆਂ ਹੋਈਆਂ। ਇਹ ਸਕੂਲ ਰੂਮ, ਕਲਾਸ ਰੂਮ ਸੀ ਉਹਨਾਂ ਦਾ, ਬਹੁਤ ਸੋਹਣਾ। ਉਹ ਬੋਰਡ ਹੋ ਗਿਆ, ਸਾਹਮਣੇ ਬੋਰਡ ਨਜ਼ਰ ਆਊਗਾ ਤੁਹਾਨੂੰ। ਤਾਂ ਇਹ ਖੁੱਲ੍ਹਾ ਜਿਹਾ ਕਲਾਸਰੂਮ ਸੀ ਤੇ ਬੈਂਚ ਬੁੰਚ, ਮਤਲਬ ਉਦੋਂ 1861 ਦੇ ਵਿੱਚ ਇਹ ਬੈਂਚਾਂ ਤੇ ਬੈਠਣ ਲੱਗ ਗਏ ਸੀ ਤੇ ਆਪਣੇ ਹਜੇ ਤੱਕ ਵੀ ਤੱਪੜਾਂ ਤੇ ਰਹੇ ਆ। ਠੀਕ ਆ, ਵੈਸੇ ਬੈਠਣਾ ਕਾਹਦੇ ਤੇ ਬੈਠਦੇ ਹੋ, ਇਹਦਾ ਐਜੂਕੇਸ਼ਨਲ ਵੈਸੇ ਕੋਈ ਸੰਬੰਧ ਨਹੀਂਗਾ। ਤੱਪੜਾਂ ਤੇ ਰਹਿ ਕੇ ਵੀ ਬਹੁਤ ਵੱਡੇ ਵਿਗਿਆਨੀ ਪੈਦਾ ਹੋਏ ਆ, ਪਰ ਇੱਕ ਉੱਦਾਂ ਗੱਲ ਕਰਦੇ ਆ ਵੀ ਇਨਫਰਾਸਟਰਕਚਰ ਉਹਨਾਂ ਵੇਲਿਆਂ ਵਿੱਚ ਬਹੁਤ ਕਮਾਲ ਸੀ। ਆਹ ਦੇਖ ਸਕਦੇ ਚੇਅਰ। ਉਰੇ ਆਓ, ਖਾਸ ਚੀਜ਼ ਦਿਖਾਵਾਂ। ਉੱਥੋਂ ਨਾ ਨਦੀ ਚੋਂ ਪਾਣੀ ਕੱਢਿਆ ਜਾਂਦਾ ਸੀਗਾ, ਉਹ ਲੱਕੜ ਦਾ ਬਣਿਆ ਹਲਟ ਵਾਂਗੂ ਜਿਵੇਂ ਸਕੀਮ ਲਾਈ ਗਈ ਸੀ। ਉਹ ਨਦੀ ਆ ਪਰਲੇ ਪਾਸੇ, ਉਹ ਪਾਣੀ ਦੱਸ ਜੂਗਾ ਤੁਹਾਨੂੰ ਚਿੱਟਾ ਚਿੱਟਾ ਜਿਹਾ, ਹੁਣ ਤਾਂ ਬਰਫ਼ ਕਰਕੇ ਜੰਮਿਆ ਹੋਇਆ। ਵੀ ਉਹਨੂੰ ਨਾ ਘੁੰਮਦਾ ਜਾਂਦਾ ਸੀ, ਰਾਊਂਡ ਰਾਊਂਡ ਘੁੰਮਦਾ ਜਾਂਦਾ ਸੀ ਤੇ ਪਾਣੀ ਕੱਢਦੇ ਜਾਂਦੇ ਸੀਗੇ। ਮਤਲਬ ਇੱਕ ਕਹਿ ਸਕਦੇ ਹਾਂ ਕਿ ਪਾਣੀ ਨੂੰ ਕੱਢਣ ਦਾ ਤਰੀਕਾ ਸੀ। ਉੱਥੋਂ ਫਿਰ ਪੈਪ ਪੈ ਕੇ ਪਾਣੀ ਅਗਲੇ ਪਾਸੇ ਜਾਂਦਾ ਸੀ। ਉਹ ਵੀ ਆਪਾਂ ਜੋ ਅੱਗੇ ਜਾ ਕੇ ਦੇਖ ਕੇ ਆਉਂਦੇ ਹਾਂ। ਉੱਥੋਂ ਫਿਰ ਪਾਣੀ ਕੱਢ ਕੇ ਨਾ ਇਹਦੇ ਵਿੱਚ ਆ ਜਾਂਦਾ ਸੀ। ਆ ਲੱਕੜ ਦਾ ਉਹ ਖਾਲ ਦਿਖਾ ਦਿਓ, ਲੱਕੜ ਦਾ ਖਾਲ ਆਹ ਦਿਖਾ ਦਿਓ। ਆ ਲੱਕੜ ਦੇ ਖਾਲ 'ਚ ਪਾਣੀ ਆ ਜਾਂਦਾ ਸੀ। ਮਤਲਬ ਉਹਨਾਂ ਜ਼ਮਾਨਿਆਂ 'ਚ ਵੀ ਯਹੂਦੀਆਂ ਕੋਲੇ ਐਡਵਾਂਸ ਤਕਨੀਕ ਸੀਗੀ। ਉਹ ਜਾਲੀ ਲੱਗੀ ਆ, ਪਾਣੀ ਸਾਫ਼ ਹੋ ਕੇ ਫਿਰ ਅੱਗੇ ਉੱਤੇ ਚੱਕ ਲੈਂਦੇ ਸੀ, ਮਤਲਬ ਉੱਤੇ ਆ ਜਾਂਦੇ ਸੀ ਇੱਧਰਲੇ ਪਾਸੇ। ਮਤਲਬ ਇੱਥੋਂ ਐਂ ਚੱਕਰ ਘੁੰਮਦਾ ਰਹਿੰਦਾ ਸੀਗਾ, ਸਾਰਾ ਸਿਸਟਮ ਚੱਲਦਾ ਰਹਿੰਦਾ ਸੀ। ਉਹ ਨਦੀ ਹੋ ਗਈ ਤੇ ਉਹ ਚੱਕਰ ਜਿਹਾ ਲੱਗਿਆ ਹੋਇਆ ਵਾ ਜਿੱਥੋਂ ਪਾਣੀ ਸਾਰਾ ਸਪਲਾਈ ਹੁੰਦਾ ਤਾਂ ਚੜ੍ਹਦੇ ਸੀਗੇ। ਉਹ ਘੁੰਮਦਾ ਜਾਂਦਾ ਸੀ ਫੱਟਾਂ 'ਚ ਪੈ ਪੈ ਕੇ, ਜਿਵੇਂ ਹਲਟ ਚੱਲਦੇ ਸੀ ਪੁਰਾਣੇ ਜ਼ਮਾਨੇ 'ਚ, ਉਸੇ ਤਰੀਕੇ ਦੇ ਨਾਲ ਹੀ। ਅੰਦਰ ਮੇਰੇ ਖਿਆਲ 'ਚ ਮਿੱਲ ਲੱਗੀ ਹੋਈ ਆ ਕੋਈ ਅੰਦਰਲੇ ਪਾਸੇ, ਉਹ ਵੀ ਆਜੋ ਦੇਖ ਕੇ ਆਉਂਦੇ ਆ। ਆਜੋ, ਕਮਾਲ ਆ ਇੱਧਰਲੇ ਪਾਸੇ। ਅੰਗਰੇਜ਼ਾਂ ਦੇ ਘਰਾਟ, ਯਹੂਦੀਆਂ ਦੇ ਘਰਾਟ ਕਿਹੋ ਜਿਹੇ ਸੀ, ਆਜੋ ਦਿਖਾ ਦਿਆਂ। ਮਿੱਲ ਆ ਇੱਧਰਲੇ ਪਾਸੇ ਜਿੱਥੇ ਆਟਾ ਵਗੈਰਾ ਹੁੰਦਾ ਤਿਆਰ ਕਰਦੇ ਸੀ। ਆਜੋ ਆਜੋ। ਆ ਰਿਹਾ ਸੀ ਜਿੱਥੇ ਬਾਹਰ ਥੱਲੇ ਚੱਕਰ ਜਿਹਾ ਘੁੰਮਦਾ ਸੀ ਨਾ, ਉਹਦੇ ਨਾਲ ਫਿਰ ਇਹ ਮਸ਼ੀਨਾਂ ਚੱਕੀਆਂ ਚੱਲਦੀਆਂ ਸੀ ਤੇ ਆਟਾ ਪੀਸਿਆ ਜਾਂਦਾ ਸੀਗਾ। ਆਹ ਦੇਖ ਸਕਦੇ ਹੋ ਉਸ ਸਮੇਂ ਦੀਆਂ ਚੱਕੀਆਂ ਨੇ ਇੱਥੇ, ਮਤਲਬ ਜੋ ਅਨਾਜ ਸੀ ਉਹਨੂੰ ਪੀਸਿਆ ਜਾਂਦਾ ਸੀਗਾ। ਆਹ ਸਾਰੀਆਂ ਚੱਕੀਆਂ ਤੁਹਾਨੂੰ ਦੱਸ ਜਾਣਗੀਆਂ। ਮਤਲਬ ਇਹਨਾਂ ਕੋਲੇ ਵੀ ਐਡਵਾਂਸ ਤਕਨੀਕ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ। ਤੇ ਆਜੋ, ਕਾਫੀ ਚੀਜ਼ਾਂ ਪਈਆਂ ਨੇ। ਆਹ ਕੀ ਕਾਹਦਾ ਹੋ ਸਕਦਾ ਵਾ? ਇਹ ਤੇਲ ਵਗੈਰਾ ਕੱਢਣ ਦੇ ਲਈ, ਜਿਵੇਂ ਆਪਣਾ ਕੋਹਲੂ ਚੱਲਦਾ ਹੁੰਦਾ ਸੀ ਨਾ, ਉਸ ਸਮੇਂ ਦਾ ਐਡਵਾਂਸ ਤਕਨੀਕ ਆ, ਤੇਲ ਕੱਢਿਆ ਜਾਂਦਾ ਸੀ ਨਾ ਡਰਮਾਂ ਦੇ ਵਿੱਚ। ਤੇ ਥੱਲੇ ਕੀ ਆ? ਆਜੋ ਥੱਲੇ ਵਾਲੇ ਪਾਸੇ ਵੀ ਚੱਲ ਗਏ, ਭੋਰਾ ਹੀ ਆ ਇੱਕ ਕਿਸਮ ਦਾ। ਆਜੋ ਤੁਰਿਓ, ਨਾਲ ਦੀ ਨਾਲ ਚੱਲਦੀ ਰੱਖਿਓ।
ਥੱਲੇ ਅੱਗੇ ਹੀ ਸਮਾਨ
ਹੈਂ,
ਸਮਾਨ ਹੀ ਥੱਲੇ ਉਹਦਾ ਸਮਾਨ ਹੀ।
ਹਾਂ, ਉਹ ਸਮਾਨ ਥੱਲੇ ਮਸ਼ੀਨਰੀ। ਇੱਧਰ ਬਾਹਰ ਵੀ ਆ ਕੇ ਦੇਖ ਸਕਦੇ ਹਾਂ ਆਪਾਂ। ਤੇ ਇੱਧਰਲੇ ਪਾਸਿਓਂ ਆਹ ਨਦੀ ਸੀ, ਆਹ ਨਦੀ ਦਾ ਵਹਾਅ ਚੱਲਦਾ ਸੀ ਤੇ ਉਹਦੇ ਨਾਲ ਫਿਰ ਉਹ ਚੱਕਰ ਘੁੰਮਦੇ ਜਾਂਦੇ ਸੀ। ਇੱਕ ਤਾਂ ਚੱਕਰ ਵੱਡਾ ਘੁੰਮਦਾ ਸੀ, ਉਹਦੇ ਨਾਲ ਫਿਰ ਚੱਕੀਆਂ ਵੀ ਚੱਲਦੀਆਂ ਸੀਗੀਆਂ। ਚੱਕੀਆਂ ਵਾਸਤੇ ਥੱਲੇ ਆਹ ਇਹ ਤਹਿਖਾਨਾ ਹੀ ਮੰਨ ਲਓ ਇਹਨਾਂ ਦੇ। ਆ ਸਾਰਾ ਚੱਕੀਆਂ 'ਚ ਇਹਨਾਂ ਦਾ ਪੁਰਾਣਾ ਸਮਾਨ ਪਿਆ ਹੋਇਆ ਨਜ਼ਰ ਆ ਜਾਊਗਾ ਤੁਹਾਨੂੰ, ਹਨੇਰਾ ਆਊਗਾ। ਆ ਸਾਰਾ ਅੰਦਰਲੇ ਇੱਕ ਬਾਹਰਲੇ ਅਰੇ ਲੈਟ ਅਰੇ ਸੀ ਤੇ ਆਹ ਦੇਖੋ ਨੇੜੇ ਕਰਕੇ ਲੈ ਆਓ ਵੀਰੇ। ਇੱਕ ਬਾਹਰਲੇ ਪਾਸੇ ਜਿਹੜਾ ਚੱਕਰ ਸੀਗਾ, ਉਹ ਚੱਕਰ ਇਹਨਾਂ ਨੂੰ ਘੁਮਾਉਂਦਾ ਜਾਂਦਾ ਹੁੰਦਾ ਸੀ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਚੱਕਰ ਦਿੱਤਾ ਹੋਇਆ ਵਾ, ਇਹ ਚੱਕਰ ਘੁਮਾਉਂਦਾ ਜਾਂਦਾ ਹੁੰਦਾ ਸੀਗਾ ਇੱਥੋਂ ਆਏ ਕਰਕੇ, ਤੇ ਇਹਦੇ ਨਾਲ ਫਿਰ ਉੱਤੇ ਚੱਕੀਆਂ ਵੀ ਚੱਲਦੀਆਂ ਜਾਂਦੀਆਂ ਸੀ। ਕਮਾਲ ਦੀ ਤਕਨੀਕ ਸੀ ਉਹਨਾਂ ਜ਼ਮਾਨਿਆਂ ਦੀ। ਆਹ ਯਹੂਦੀਆਂ ਦੇ ਮਤਲਬ ਕੰਡਾ ਸੀਗਾ ਜਿਹਦੇ ਤੇ ਆਟਾ ਵਗੈਰਾ ਤੋਲਦੇ ਸੀਗੇ। ਆ ਸਾਰਾ ਮਤਲਬ ਵੱਡਾ ਸਾਰਾ ਤੱਕੜ ਆ, ਇੱਥੇ ਆਟਾ ਤੋਲਿਆ ਜਾਂਦਾ ਸੀ, ਥੱਲੇ ਆਟਾ ਰੱਖਿਆ ਜਾਂਦਾ ਸੀ। ਇਹ ਸਾਰੀ ਆ ਵੱਡੇ ਵੱਡੇ ਪਿੱਲਰ ਸਾਰੇ ਚੱਕੀ ਦਾ ਹੀ ਪ੍ਰਬੰਧ ਕੀਤਾ ਹੋਇਆ ਸੀ ਯਹੂਦੀਆਂ ਨੇ 1860 ਦੇ ਕਰੀਬ। ਤਕਰੀਬਨ 1837 ਦੇ ਨੇੜੇ ਤੇੜੇ ਦੀ ਲੱਕੜ ਦੀ ਫਾਇਰ ਬ੍ਰਿਗੇਡ ਦੀ ਕਾਰ ਲਾ ਲਓ ਇਹਨੂੰ, ਸਾਰੀ ਲੱਕੜ ਦੀ ਬਣੀ। ਜਦੋਂ ਕਿਤੇ ਅੱਗ ਲੱਗ ਜਾਂਦੀ ਸੀ ਤਾਂ ਇਹਨੂੰ ਵਰਤਿਆ ਜਾਂਦਾ ਸੀਗਾ। ਇਹ ਬਣਾਈ ਕਿਹਨੇ ਸੀਗੀ? Fire Engine Works in Waterford ਵਾਲਿਆਂ ਨੇ ਨਿਊਯਾਰਕ 'ਚ ਬਣਾਈ ਹੈ, ਅਮਰੀਕਾ ਦੀ ਬਣੀ ਹੋਈ ਹੈ ਇਹ ਫਾਇਰ ਬ੍ਰਿਗੇਡ ਦੀ ਮਸ਼ੀਨ। ਕਮਾਲ ਆ ਨਾ, ਦੇਖੋ ਕਿਰਾ ਲੱਕੜ ਦੇ ਹੀ ਚੱਕੇ, ਲੱਕੜ ਦੀ ਕੋਈ ਬੋਡੀ ਤੇ ਆ ਉੱਤੇ ਬਰਾਸ ਜਿਹਦਾ ਪੈਪ ਆ, ਤੇ ਇਹ ਦੇ ਕਮਾਲ ਦੀ ਸੀਗੀ ਉਹਨਾਂ ਵੇਲਿਆਂ ਦੀ ਕਾਢ ਇਹ। ਤਾਂ ਇਹਨੂੰ ਤਕਰੀਬਨ 10 ਤੋਂ 12 ਬੰਦੇ ਖਿੱਚਦੇ ਸੀਗੇ, ਇਹਨੂੰ ਚਲਾਉਣ ਲਈ 10-12 ਬੰਦਿਆਂ ਦੀ ਲੋੜ ਹੁੰਦੀ ਸੀ। ਇੱਥੇ ਮਤਲਬ ਕਿ ਇੱਥੇ ਸਾਰੇ ਦਾਣਾ ਫੱਕਾ ਸਾਂਭਦੇ ਹੁੰਦੇ ਸੀਗੇ। ਆਹ ਤੂੜੀ ਧੋਣ ਦੇ ਲਈ, ਮਤਲਬ ਕਣਕ ਦਾਣਾ ਧੋਣ ਦੇ ਲਈ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ। ਉਸ ਸਮੇਂ ਦਾ ਇਹ ਗੱਡਾ ਜਿਹਾ ਖੜਾ ਤੁਹਾਨੂੰ ਨਜ਼ਰ ਆ ਜਾਊਗਾ। ਤੇ ਇੱਧਰਲੇ ਪਾਸੇ ਇਹ ਵੀ ਉਸ ਸਮੇਂ ਦੀ ਪੁਰਾਣੀ ਮਸ਼ੀਨਰੀ ਆ, ਮਤਲਬ ਜੋ ਖੇਤੀਬਾੜੀ 'ਚ ਤੂੜੀ ਨੂੰ ਅੱਡ ਕਰ। ਆਹ ਜਿਹੜਾ ਸਾਰਾ ਬੰਗਲਾ ਦੇਖ ਰਹੇ ਹੋ ਨਾ ਤੁਸੀਂ, ਇਹ ਸਾਰਾ ਹੀ ਤੂੜੀ ਸਾਂਭਣ ਲਈ, ਦਾਣਾ ਫੱਕਾ ਸਾਂਭਣ ਲਈ ਰੱਖਿਆ ਗਿਆ ਸੀਗਾ ਉਹਨਾਂ ਜ਼ਮਾਨਿਆਂ ਦੇ ਵਿੱਚ। ਆਹ ਦੇਖ ਸਕਦੇ ਹੋ ਉਹਨਾਂ ਦਾ ਪੁਰਾਣੇ ਸਮੇਂ ਦਾ ਸਮਾਨ ਇਹਦੇ ਵਿੱਚ ਖੜਾ। ਇੱਥੇ ਸਾਰਾ ਚੀਜ਼ ਨੂੰ ਲਿਆ ਕੇ ਸਾਂਭਿਆ ਜਾਂਦਾ ਸੀ, ਸਟੋਰ ਕੀਤਾ ਜਾਂਦਾ ਸੀ। ਇਹ ਤੁਸੀਂ ਵੇਖਿਆ black creak village Toronto ਦੇ ਵਿੱਚ। ਤੇ thank you Kuljit ਵੀਰੇ, ਸਵਾਦ ਆ ਗਿਆ। ਇਹ ਮੈਨੂੰ ਨਹੀਂ ਸੀ ਪਤਾ, ਵੀਰੇ ਦੀ ਖੋਜ ਆ। ਤੇ ਹਰਪ੍ਰੀਤ ਵੀਰਾ ਕੈਮਰੇ ਤੇ ਆ, ਤੇ ਇਧਰ ਜਹਾ ਜਿਉਣਾ ਮੋੜ ਹੀ ਨਾਲ ਆਇਆ ਸੀ ਘੁੰਮਣ ਸਾਡੇ। ਤਾਂ ਮੈਨੂੰ ਲੱਗਦਾ ਬਹੁਤ ਘੱਟ, ਜ਼ਿਆਦਾਤਰ ਗੋਰੇ ਹੀ ਆਉਂਦੇ ਇੱਥੇ ਨਾ, ਤਾਂ ਪੰਜਾਬੀ ਬਹੁਤ ਘੱਟ ਆਉਂਦੇ ਆ।
ਹਾਂ, ਆਪਣਾ ਤਾਂ
ਤੇ ਵੱਖਰੀ ਖੋਜ ਮੰਨਦਾ ਆਪਣੇ ਲਈ, ਹੈ ਨਾ, ਇਹ ਮਾਣ ਵਾਲੀ ਗੱਲ ਸੀ। ਇਹ ਸਾਰੇ ਪਿੰਡ ਨੂੰ ਆਪਾਂ ਦਿਖਾਇਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।